ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਤੇ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਦੇ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮੇਲਾ ਮਹਾਸ਼ਵਰਾਤਰੀ ਜੋ ਕਲਾਨੌਰ ਦੇ ਪ੍ਰਾਚੀਨ ਛੇ ਮੰਦਰ ਵਿਖੇ ਮਨਾਇਆ ਜਾਂਦਾ ਹੈ ਉਸ ਦੇ ਮੱਦੇਨਜ਼ਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਛੇ ਮੰਦਰ ਦੇ ਅੰਦਰ ਜੋ ਨਵਾਂ ਹਾਲ ਤਿਆਰ ਕੀਤਾ ਗਿਆ ਉੱਥੇ ਬਲੱਡ ਡੋਨੇਸ਼ਨ ਦਾ ਕੈਂਪ ਲੱਗੇਗਾ ਇਹ ਖੂਨਦਾਨ ਕੈਂਪ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਥੈਲਾਸੀਮੀ ਨਾਲ ਪੀੜਤ ਬੱਚੇ ਜੋ ਸਾਡੇ ਖੇਤਰ ਵਿੱਚ ਬਹੁ ਗਿਣਤੀ ਹੋ ਰਹੀ ਹੈ ਬੱਚਿਆਂ ਦੀ ਉਨ੍ਹਾਂ ਵਾਸਤੇ ਇਹ ਕੈਂਸਰ ਪੀੜਤ ਮਰੀਜ਼ਾਂ ਵਾਸਤੇ ਆ ਤੇ ਹੋਰ ਨਾਲ ਲੋੜਵੰਦਾਂ ਲਈ ਜਿਹੜਾ ਖੂਨਦਾਨ ਕੈਂਪ ਲੱਗ ਰਿਹਾ ਹੈ ਇਸ ਖੂਨਦਾਨ ਕੈਂਪ ਦੇ ਵਿੱਚ ਸਿਵਲ ਹਸਪਤਾਲ ਬਲੱਡ ਬੈਂਕ ਅਮਰਤਸਰ ਅਤੇ ਸਿਵਲ ਹਸਪਤਾਲ ਬਲੱਡ ਬੈਂਕ ਬਟਾਲਾ ਤੋਂ ਟੀਮਾਂ ਜਿਹੜੀਆਂ ਸਾਡੇ ਦਰਮਿਆਨ ਸਵੇਰੇ ਪਹੁੰਚਣਗੀਆਂ ਇਹ ਕੈਂਪ 8 ਵਜੇ ਤੋਂ ਸ਼ਾਮ 3-4 ਵਜੇ ਤੱਕ ਨਿਰੰਤਰ ਜਾਰੀ ਰਹੇਗਾ ਸੋ ਮੈਂ ਸਾਰੇ ਹੀ ਖੂਨਦਾਨ ਕਰਨ ਵਾਲੇ ਜਿਹੜੇ ਪ੍ਰੇਮੀ ਨੇ ਜਿਹੜੇ ਖੂਨਦਾਨ ਕਰ ਸਕਦੇ ਉਹ ਤੇ ਖੁਦ ਆਉਣ ਜਿਹੜੇ ਖੂਨਦਾਨ ਨਹੀਂ ਕਰ ਸਕਦੇ ਜਿਹੜੇ ਵੀਡੀਓ ਵੇਖ ਰਹੇ ਨੇ ਇਸ ਚੈਨਲ ਦੇ ਮਾਦੀਮ ਇਬਰਾਹਿਮ ਆ ਸਾਰੇ ਦਰਸ਼ਕਾਂ ਨੂੰ ਸਰ ਤਾਂ ਜੋ ਇਸ ਮਹਾਦਾਨ ਦੇ ਵਿੱਚ ਕੋਈ ਲੋੜਵੰਦ ਆਏ ਅਤੇ ਉਸ ਵਾਸਤੇ ਖੂਨਦਾਨ ਦੀ ਜਿੰਨਾ ਨੂੰ ਜ਼ਰੂਰਤ ਹੈ ਉਹ ਖੂਨਦਾਨ ਵੀ ਕਰਕੇ ਜਾਇਆ ਕਿਉਂਕਿ ਤੁਹਾਡੇ ਇਸ ਪੋਸਟ ਦੇ ਸ਼ੇਅਰ ਦੇ ਨਾਲ ਹੀ ਕਿ ਲੋੜਵੰਦ ਦੀ ਜਾਣਬਾਤ ਸਕਦੀ ਆ ਇਹ ਇੱਕ ਮਨੁੱਖੀ ਕੁਦਰਤੀ ਦਾਤ ਹੈ ਮਨੁੱਖ ਦੇ ਸਰੀਰ ਵਿੱਚ ਖੂਨ ਪੈਦਾ ਹੁੰਦਾ ਵਾ ਕਿਉਂਕਿ ਬਾਹਰ ਨਹੀਂ ਪੈਦਾ ਹੁੰਦਾ ਜਿਹੜੇ ਥੈਲਾਸੀਮੀ ਨਾਲ ਪੀੜਤ ਬੱਚੇ ਥੈਲਾਸੀਮੀ ਇੱਕ ਅਜਿਹੀ ਬਿਮਾਰੀ ਆ ਕਿ ਜਿਸ ਵਿੱਚ ਮਨੁੱਖੀ ਸਰੀਰ ਵਿੱਚ ਖੁਦ ਖੂਨ ਨਹੀਂ ਬਣਦਾ ਅਜਿਹੇ ਕੇਸਾਂ ਦੇ ਵਿੱਚ ਮਰੀਜ਼ ਨੂੰ ਜਿਹੜਾ ਖੂਨ ਬਾਹਰੋਂ ਚਾੜਨਾ ਪੈਂਦਾ ਉਹ ਖੂਨ ਇਸ ਤਰੀਕੇ ਨਾਲ ਜਿੱਦਾਂ ਖੂਨਦਾਨ ਕੈਂਪਾਂ ਵਿੱਚ ਇਕੱਠਾ ਹੁੰਦਾ ਉਹਨਾਂ ਵਾਸਤੇ ਲੋੜਵੰਦਾਂ ਵਾਸਤੇ ਜਾਂਦਾ ਹੈ ਇਸ ਕਰਕੇ ਅਸੀਂ ਖੂਨਦਾਨ ਕਰੀਏ ਜੇਕਰ ਅਸੀਂ ਹੋਰ ਕੋਈ ਕਾਰਜ ਨਹੀਂ ਕਰ ਸਕਦੇ ਖੂਨਦਾਨ ਕਰੀਏ ਸਾਡੇ ਇੱਕ ਥੈਲੀ ਖੂਨ ਦਾ ਦੇਣ ਦੇ ਨਾਲ ਤਿੰਨ ਤੋਂ ਚਾਰ ਜਣਿਆਂ ਦੀ ਜ਼ਿੰਦਗੀ ਬਚ ਜਾਂਦੀ ਹੈ ਸੋ ਇਸ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ ਕੋਈ ਸਿਹਤ ਦੇ ਉੱਤੇ ਕੋਈ ਰੁਕਾਵਟ ਨਹੀਂ ਆਉਂਦੀ ਸਗੋਂ ਬੰਦਾ ਫਕਰ ਮਹਿਸੂਸ ਕਰਦਾ ਕਿ ਅਸੀਂ ਆਪਣੀ ਜ਼ਿੰਦਗੀ ਤਾਂ ਜੀ ਰਹੇ ਹਾਂ ਤੇ ਉਹਨਾਂ ਲਈ ਵੀ ਜ਼ਿੰਦਗੀ ਜੀ ਰਹੇ ਜਿਨ੍ਹਾਂ ਦਾ ਖੁਦ ਖੂਨ ਨਹੀਂ ਮੰਦਾ ਇਸ ਨਾਲ ਜਿਹੜੇ 18 ਸਾਲ ਤੋਂ ਵੱਧ ਨੇ ਜੇ ਤਾਂ ਦਰਸਤਰੇ ਉਹਨਾਂ ਨੂੰ ਹਰ ਸਾਲ ਤਿੰਨ ਵਾਰ ਜਾਂ ਚਾਰ ਵਾਰ ਖੂਨਦਾਨ ਜਿਹੜਾ ਕਰਦੇ ਰਹਿਣਾ ਚਾਹੀਦਾ